ਸੰਗਰੂਰ ਪਟਿਆਲਾ ਮੁੱਖ ਸੜਕ ਦੇ ਪਿੰਡ ਘਾਬਦਾਂ ਨੇੜੇ ਸੰਘਣੀ ਧੁੰਦ ਦੇ ਚੱਲਦੇ ਇਥਨੋਲ ਕੈਮੀਕਲ ਨਾਲ ਭਰਿਆ ਇੱਕ ਟੈਂਕਰ ਪਲਟ ਗਿਆ। ਟੈਂਕਰ ਪਲਟਣ ਕਾਰਨ ਮੌਕੇ ਤੇ ਹੀ ਹਫੜਾ ਤਫੜੀ ਮਚ ਗਈ। ਇਸ ਘਟਨਾ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਮੌਜੂਦ ਇੰਡੀਅਨ ਆਇਲ ਦੇ ਸਿਕਿਉਰਿਟੀ ਅਫਸਰ ਗੁਰਤੇਜ ਸਿੰਘ ਨੇ ਦੱਸਿਆ ਕਿ ਉਕਤ ਟੈਂਕਰ ਬਰਨਾਲਾ ਤੋਂ ਇਥਨੋਲ ਭਰ ਕੇ ਕੇਰਲਾ ਲਈ ਚੱਲਿਆ ਸੀ ਅਤੇ ਇਸੇ ਦੌਰਾਨ ਇਹ ਹਾਦਸਾ ਵਾਪਰ ਗਿਆ।
ਇਹ ਗੱਡੀ ਐਥਨੋਲ ਦੀ ਆ ਰਹੀ ਸੀ ਇੱਕ ਬਰਨਾਲਾ ਤੋਂ ਭਰ ਕੇ ਕੋਈ ਕੇਰਲਾ ਸਾਈਡ ਜਾ ਰਹੀ ਸੀਗੀ ਕਿ ਸਾਨੂੰ ਜਿੱਦਾਂ ਹੀ ਇਨਫੋਰਮੇਸ਼ਨ ਮਿਲੀ ਕਿ ਇਹ ਗੱਡੀ ਪਲਟੀ ਪਈ ਹੈ, ਤਾਂ ਅਸੀਂ ਫਸਟ ਐਕਸ਼ਨ ਲੈਂਦੇ ਹੋਏ ਆਪਣੀ ਐਥਨੋਲ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਤੇ ਉਹ ਔਰ ਫੋਮ ਦੀ ਲੇਅਰ, ਮਤਲਬ ਜਿੱਦਾਂ ਲੀਕ ਹੋ ਰਿਹਾ ਸੀ ਜਿਹੜਾ ਐਥਨੋਲ, ਫੋਮ ਨਾਲ ਕਵਰ ਕਰਕੇ ਤਾਂ ਕਿ ਅਚਾਨਕ ਇੱਥੇ ਕੋਈ ਅੱਗ ਲੱਗ ਕੇ ਕੋਈ ਹਾਦਸਾ ਨਾ ਵਾਪਰ ਜਾਏ, ਉਹਦੇ ਇਮੀਡੀਏਟ ਐਕਸ਼ਨ ਕਰਕੇ ਅਸੀਂ ਜਿਹੜਾ ਇਹ ਐਕਸ਼ਨ ਕਰ ਰਹੇ ਹਾਂਗੇ, ਬਚਾਓ ਕਾਰਜਾਂ 'ਚ ਪੂਰੇ ਲੱਗੇ ਹੋਏ ਹਾਂਗੇ। ਤੇ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਤਲਬ ਇਹਦੀ ਉਹ ਕ- ਕੋਸ਼ਿਸ਼ ਕਰ ਰਹੇ ਹਾਂ ਕਿ ਮਤਲਬ ਗੱਡੀ ਦਾ ਨੁਕਸਾਨ ਨਾ ਹੋਵੇ ਜਾਂ ਪਬਲਿਕ ਦਾ ਨੁਕਸਾਨ ਨਾ ਹੋਵੇ। ਇਹ ਤਕਰੀਬਨ ਚਾਰ ਗੱਡੀਆਂ ਲੱਗੀਆਂ ਹੋਈਆਂ ਨੇ, ਬਾਰ-ਬਾਰ ਭਰ ਕੇ ਆ ਰਹੇ ਨੇ ਤਾਂ ਕਿ ਇਹਦੇ ਨਾਲ ਫੋਮ ਬਹੁਤ ਜ਼ਿਆਦਾ ਮਤਲਬ ਸਾਨੂੰ ਜ਼ਰੂਰਤ ਪੈ ਰਹੀ ਹੈ ਤਾਂ ਲੇਅਰ ਬਣਾਉਣ ਦੀ, ਜਿਹੜਾ ਐਥਨੋਲ ਪਾਣੀ 'ਚ ਮਿਕਸ ਹੋ ਗਿਆ ਤਾਂ ਕਿ ਦੂਰ ਤੱਕ ਅੱਗ ਨਾ ਫੈਲ ਜਾਵੇ। ਇਹ ਖਤਰਨਾਕ ਪੈਟਰੋਲ ਹੀ ਹੈ, ਇੱਕ ਪੈਟਰੋਲ ਦਾ ਮਿਕਸ ਮਟੀਰੀਅਲ ਆ ਇਹ।
ਇਸ ਸੰਬੰਧੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਨੇ ਸਾਵਧਾਨੀ ਵਜੋਂ ਸੜਕ ਦੇ ਇੱਕ ਸਾਈਡ ਦੀ ਆਵਾਜਾਈ ਨੂੰ ਰੋਕ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾ ਕੇ ਰਾਹਤ ਕਾਰਜ ਸ਼ੁਰੂ ਕੀਤੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਾਦਸੇ 'ਚ ਟੈਂਕਰ ਚਾਲਕ ਦਾ ਸੱਟਾਂ ਤੋਂ ਬਚਾ ਰਿਹਾ।
ਇਹ ਜੀ ਹੁਣ ਤੋਂ ਤਕਰੀਬਨ ਸਾਢੇ ਨੌ ਦਸ ਵਜੇ ਇਹ ਅ, ਜਿਹੜੀ ਹੈ ਪਲਟੀ ਹੈ ਗੱਡੀ, ਤੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਤਾਂ ਅ, ਮਤਲਬ ਅਸੀਂ ਇੱਥੇ ਪਹੁੰਚੇ ਹਾਂ, ਟ੍ਰੈਫਿਕ ਨੂੰ ਡਾਇਵਰਟ ਕੀਤਾ ਤੇ ਬਾਕੀ ਇਹਦਾ ਜੋ ਵੀ ਹੱਲ ਹੋ ਸਕਦਾ ਇਹਨੂੰ ਸਿੱਧਾ ਕਰਨ ਵਾਸਤੇ ਜਿਹੜੇ ਹੈ ਹਾਈਡਰਾਸ ਵਗੈਰਾ ਮੰਗਾਏ ਨੇ ਪ੍ਰਾਈਵੇਟ ਤੌਰ ਤੇ, ਤੇ ਉਹ ਆ ਰਹੇ ਨੇ।
ਕੀ ਹੈਗਾ ਇਸ ਗੱਡੀ ਦੇ ਵਿੱਚ?
ਇਹ ਐਥਨੋਲ ਦਾ ਭਰਿਆ ਹੋਇਆ ਟਰੱਕ ਦੱਸਿਆ ਜਾ ਰਿਹਾ ਤੇ ਬਾਕੀ ਅ, ਇਹਨੂੰ ਸਿੱਧਾ ਕਰਾਉਣ ਤੇ ਤੇ ਉਹ ਤੋਂ ਬਾਅਦ ਉਹ ਕਰ ਰਹੇ।
ਕਿੰਨੀ ਕੁ ਖਤਰਨਾਕ ਗੈਸ ਸਰ?
ਨਹੀਂ, ਇਹ ਤਾਂ ਟੈਕਨੀਕਲ ਬੰਦਾ ਹੀ ਦੱਸ ਸਕਦਾ ਜੀ ਕਿੰਨੀ ਖਤਰਨਾਕ ਹੈ ਸਭ। ਐਥਨੋਲ ਮਤਲਬ ਫਲੇਮੇਬਲ ਹੁੰਦਾ ਹੈ, ਅੱਗ ਫੜ ਲੈਂਦਾ ਹੁੰਦਾ ਤੇ ਬਲਾਸਟ ਵੀ ਕਰ ਜਾਂਦਾ ਹੁੰਦਾ, ਜਿੰਨਾ ਕੁ ਸਾਨੂੰ ਪਤਾ ਲੱਗਿਆ।